ਨਸ਼ਿਆਂ ਦੇ ਹੜ੍ਹਾਂ ਰੋਕਿਆ punjab ਨੂੰ, ਪਾ ਗਏ ਅੱਜ ਮਾਤ ਰਾਵੀ ਤੇ ਚਨਾਬ ਨੂੰ। ਸੁਣ ਸੁਣ ਫਿਕਰਾਂ 'ਚ ਪੈਂਦਾ ਚਿੱਤ ਹੈ, ਨਸ਼ੇ ਨੇ ਪੰਜਾਬੀਆਂ ਨੂੰ ਲਿਆ ਜਿੱਤ ਹੈ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਨਵਨੀਤ ਸਿੰਘ ਚੀਮਾ, ਤੁਸੀਂ ਵੇਖ ਰਹੇ ਹੋ GBC UPDATE। Punjab ਸਰਕਾਰ ਵੱਲੋਂ ਜਿੱਥੇ ਨਸ਼ਿਆਂ ਨੂੰ ਖਤਮ ਕਰਨ ਵਾਸਤੇ ਮੁਹਿੰਮ ਸ਼ੁਰੂ ਕੀਤੀ ਗਈ ਹੈ, ਵੱਖ-ਵੱਖ ਥਾਵਾਂ ਤੇ ਕਈ ਤਰ੍ਹਾਂ ਦੇ ਸੈਮੀਨਾਰ ਵੀ ਕਰਾਏ ਜਾ ਰਹੇ ਹਨ ਤੇ ਸੋਸ਼ਲ ਮੀਡੀਆ ਰਾਹੀਂ ਅਪੀਲ ਵੀ ਕੀਤੀ ਜਾ ਰਹੀ ਹੈ, ਕੰਟੈਕਟ ਨੰਬਰ ਵੀ ਵਾਇਰਲ ਕੀਤੇ ਜਾ ਰਹੇ ਹਨ ਕਿ ਜਿਸ ਕੋਈ ਵੀ ਵਿਅਕਤੀ ਕਿਸੇ ਨਸ਼ੇੜੀ ਵਿਅਕਤੀ ਕੋਈ ਨਸ਼ਾ ਵੇਚਦਾ, ਉਸ ਬਾਰੇ ਇਤਲਾਹ ਦੇਵੇਗਾ ਤੇ ਉਸ ਦਾ ਨਾਮ ਵੀ ਗੁਪਤ ਰੱਖਿਆ ਜਾਵੇਗਾ ਤੇ ਨਸ਼ਾ ਸਪਲਾਈ ਕਰਨ ਵਾਲੇ ਨਸ਼ਾ ਤਸਕਰ ਨੂੰ ਲੰਬੇ ਹੱਥੀ ਅੜਿੱਕੇ 'ਚ ਲੈ ਕੇ ਉਸ 'ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਇਸੇ ਸਬੰਧ ਵਿੱਚ ਅੱਜ ਪਿੰਡ ਹੁਸ਼ਿਆਰਪੁਰ ਦੇ ਕਸਬਾ ਮਾਲਪੁਰ ਦੇ ਨਾਲ ਲੱਗਦਾ Pind Meghowal Doaba 'ਚ ਅੱਜ ਅਸੀਂ ਪਹੁੰਚੇ ਹਾਂ, ਜਿੱਥੇ ਨਸ਼ੇ ਨੂੰ ਲੈ ਕੇ ਪਿੰਡ ਦੇ ਵਿੱਚ ਰਹਿ ਰਹੀ ਇੱਕ ਧੀ ਜਿਹੜੀ ਹੈ, ਉਸ ਨੂੰ ਕਾਫੀ ਵੱਡੀ ਨਸ਼ੇੜੀ ਵਿਅਕਤੀਆਂ ਕੋਲੋਂ ਸਮੱਸਿਆ ਆ ਰਹੀ ਹੈ। ਸਾਡੇ GBC UPDATE channel ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਜੋ CCTV ਕੈਮਰੇ ਦੀਆਂ ਫੁਟੇਜ ਨੇ, ਉਹ ਤੁਹਾਡੇ ਕੋਲ ਸਾਹਮਣੇ ਅਸੀਂ ਦਿਖਾ ਰਹੇ ਹਾਂ ਕਿ ਕਿਵੇਂ ਨਸ਼ੇੜੀ ਵਿਅਕਤੀ ਜੋ ਇੱਥੇ CCTV camera ਉਹਨੂੰ ਤੋੜ ਭੰਨ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ, ਤਾਂ ਜੋ ਇੱਥੇ ਜੋ ਨਸ਼ੇ ਦਾ ਵਪਾਰ ਹੁੰਦਾ ਸੀ, ਇਹ ਮਕਾਨ ਜੋ ਹੈ ਇਹਦੀਆਂ ਫੁਟੇਜ ਵੀ ਸਾਹਮਣੇ ਆਈਆਂ ਨੇ, ਜਿੱਥੇ ਕਿ ਨਸ਼ਾ ਵੀ ਸਪਲਾਈ ਹੁੰਦਾ ਤੇ ਜੋ ਨੌਜਵਾਨ ਮੁੰਡੇ ਨੇ ਉਹ ਇੱਥੇ ਆ ਕੇ ਨਸ਼ਾ ਇੱਥੋਂ ਲੈ ਕੇ ਜਾਂਦੇ ਨੇ, ਤੇ ਜੋ ਕਿ ਅੱਜ ਕੱਲ੍ਹ ਉਸ ਨੂੰ ਚਿੱਟਾ ਕਿਹਾ ਜਾਂਦਾ। ਪਰਿਵਾਰਕ ਮੈਂਬਰਾਂ ਵੱਲੋਂ ਦੋਸ਼ ਲਗਾਏ ਗਏ ਨੇ ਕਿ ਇਹਨਾਂ ਵੱਲੋਂ ਇਸ ਪਰਿਵਾਰ ਨੂੰ ਤੰਗ ਪਰੇਸ਼ਾਨ ਵੀ ਕੀਤਾ ਜਾ ਰਿਹਾ। ਪਿੰਡ ਵਿੱਚ ਵੀ ਇਹਨਾਂ ਵੱਲੋਂ ਇੱਕ ਪੰਚਾਇਤ ਦੇ ਰਾਹੀਂ ਇੱਕ ਇਹਨਾਂ ਨੂੰ ਸਮਝਾਇਆ ਵੀ ਗਿਆ ਸੀ, ਪੰਚਾਇਤ ਵਿੱਚ ਵੀ ਪਹੁੰਚੇ ਸੀ ਤੇ ਜਿਸ ਤੋਂ ਬਾਅਦ ਪੁਲਿਸ ਥਾਣੇ ਤੱਕ ਵੀ ਇਹਨਾਂ ਨੇ ਪਹੁੰਚ ਕੀਤੀ ਹੈ ਕਾਨੂੰਨੀ ਕਾਰਵਾਈ ਕਰਨ ਲਈ, ਪਰ ਕੋਈ ਵੀ ਸਿੱਟਾ ਨਹੀਂ ਨਿਕਲਿਆ ਤੇ ਨਾ ਹੀ ਕੋਈ ਕਾਨੂੰਨੀ ਕਾਰਵਾਈ ਇਹਨਾਂ ਦੇ ਖਿਲਾਫ ਕੀਤੀ ਗਈ ਹੈ। ਤੇ ਮੌਜੂਦ ਆ ਸਾਡੇ ਨਾਲ ਇਹ ਪਰਿਵਾਰ, ਅਸੀਂ ਗੱਲ ਕਰਦੇ ਹਾਂ ਕੀ ਕਹਿਣਾ ਇਹਨਾਂ ਦਾ। ਤੇ ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਰਜਨੀਸ਼ ਕੌਰ ਆ ਜੀ।
ਕਿਹੜੇ ਪਿੰਡ ਤੋਂ ਜੀ?
ਮੇਘੋਵਾਲ ਦੁਆਬਾ ਜੀ।
ਮੇਘੋਵਾਲ ਤੋਂ। ਕਿੰਨੇ ਸਮੇਂ ਤੋਂ ਇੱਥੇ ਰਹਿ ਰਹੇ ਹੋ ਪਿੰਡ 'ਚ?
ਇਹ 10-11 ਸਾਲ ਹੋ ਗਏ।
10-11 ਸਾਲ ਹੋ ਗਏ। ਕੀ ਸਮੱਸਿਆ ਤੁਹਾਨੂੰ ਆਈ ਹੈ, ਜਿਹੜਾ ਇੱਥੇ ਤੁਹਾਡਾ ਨਾਲ ਹੀ ਇੱਕ ਘਰ ਹੈ, ਉੱਥੋਂ ਦੇ ਨਾਲ ਤੁਹਾਡਾ ਕੋਈ ਲੜਾਈ ਝਗੜਾ ਚੱਲ ਰਿਹਾ ਸੀ?
ਲੜਾਈ ਝਗੜਾ ਵਾਲੀ ਕੋਈ ਗੱਲ ਨਹੀਂ ਸੀ, ਬਸ ਇੰਨੀ ਸੀ ਇਹ ਗਲੀ ਦੇ ਵਿੱਚ ਨਹਾਉਂਦੇ ਆ ਅਤੇ ਸਮਾਨ ਰੱਖ ਰਹੇ ਆ, ਕੁੱਤਾ ਬੰਨ੍ਹ ਰਹੇ ਆ। ਮੈਂ ਦੁੱਧ ਦਾ ਕੰਮ ਕਰਦੀ ਹਾਂ। ਜਦੋਂ ਵੀ ਮੇਰੇ ਘਰ ਕੋਈ ਆਉਂਦਾ ਆ ਤਾਂ ਉਹ ਕੁੱਤਾ ਉਹਨਾਂ ਨੂੰ ਬਹੁਤ ਪੈਂਦਾ ਆ, ਤਾਂ ਜਦ ਅਸੀਂ ਇਹਨਾਂ ਨੂੰ ਦੱਸਦੇ ਹਾਂ ਤਾਂ ਉਲਟਾ ਇਹ ਕਹਿੰਦੇ ਆ ਵੀ ਕਿਸੇ ਦੇ ਵਿੱਚ ਇੰਨੀ ਹਿੰਮਤ ਨਹੀਂ ਆ ਵੀ ਕੋਈ ਸਾਡੇ ਡਰੰਮ, ਕੁਰਸੀ, ਮੰਜਾ ਚੁਕਾ ਦੇਵੇ ਅਤੇ ਕੁੱਤਾ ਉਠਾ ਦੇਵੇ। ਕੁੱਤਾ ਇੱਥੇ ਬੱਝਣਾ ਅਤੇ ਇੱਥੇ ਹੀ ਬੱਝਣਾ।
ਨਹਾਉਣਾ ਅਸੀਂ ਇੱਥੇ ਆ ਅਤੇ ਇੱਥੇ ਹੀ ਨਹਾਉਣਾ, ਕੋਈ ਪਿੰਡ ਦਾ ਪੈਂਚ ਸਰਪੰਚ ਨਹੀਂ ਜੰਮਿਆ ਜੋ ਸਾਡਾ ਸਮਾਨ ਚੁਕਾ ਸਕਦਾ ਹੈ।
ਅੱਛਾ, ਇੱਥੇ ਇਸੇ ਗਲੀ ਦੇ ਵਿੱਚ ਹੀ ਨਹਾਉਂਦੇ ਸੀ?
ਹਾਂਜੀ, ਇਸ ਗਲੀ ਦੇ ਵਿੱਚ ਇਹਨਾਂ ਦੀ ਮਾਤਾ ਔਰ ਇਹਨਾਂ ਦਾ ਬੇਟਾ ਇੱਥੇ ਹੀ ਨਹਾਉਂਦੇ। ਅਸੀਂ ਇਹਨਾਂ ਨੂੰ ਕਿਹਾ ਸੀ ਅਸੀਂ ਕੈਮਰੇ ਲਗਾ ਲੈਣੇ, ਤਾਂ ਬੋਲਦੇ ਸੀ ਵੀ ਲਗਾ ਕੇ ਦੱਸਿਓ, ਅਸੀਂ ਭੰਨ ਦੇਣੇ, ਜਾਂ ਜੇ ਤੁਸੀਂ ਲਗਾਉਂਗੇ ਦੇਖੂਗੇ ਤੁਹਾਨੂੰ ਸ਼ਰਮ ਆਊਗੀ, ਸਾਨੂੰ ਕੋਈ ਸ਼ਰਮ ਨਹੀਂ।
ਅੱਛਾ,
ਇਹਨਾਂ ਦੀ ਮਾਤਾ ਜੀ ਵੱਲੋਂ ਇਹ ਗੱਲ ਮੈਨੂੰ ਕਹੀ ਗਈ ਹੈ।
ਤੇ ਇਸ ਦੇ ਬਾਰੇ ਦੇ ਵਿੱਚ ਪੰਚਾਇਤ ਕੋਲ ਮਾਮਲਾ ਰੱਖਿਆ ਗਿਆ ਸੀ?
ਹਾਂਜੀ, ਮੈਂ ਪੰਚਾਇਤ ਨੂੰ ਦੱਸਿਆ ਸੀ, ਮੈਂ ਪੰਚਾਇਤ ਨੂੰ ਦੱਸਿਆ, ਉਹ ਇਹਨਾਂ ਨੂੰ ਸਮਝਾ ਕੇ ਵੀ ਗਏ, ਪਰ ਇਹਨਾਂ ਨੇ ਉਹਨਾਂ ਦੇ ਕਹਿਣ ਦੇ ਬਾਵਜੂਦ ਵੀ ਕੰਮ ਨਹੀਂ ਛੱਡੇ, ਸਮਾਨ ਨਹੀਂ ਚੱਕਿਆ। ਫਿਰ ਮਜਬੂਰੀ ਵਿੱਚ ਸਾਨੂੰ ਪੁਲਿਸ ਵਿੱਚ ਰਿਪੋਰਟ ਕਰਨੀ ਪਈ। ਅਸੀਂ ਔਰ ਮੇਰੇ ਗੁਆਂਢੀ, ਅਸੀਂ ਦੋਨੇ ਦੁਖੀ ਸਨ, ਇਸੇ ਕਰਕੇ ਅਸੀਂ ਰਿਪੋਰਟ ਮਾਲਪੁਰ ਥਾਣੇ ਵਿੱਚ ਕੀਤੀ ਅਤੇ ਫਿਰ ਉੱਥੋਂ ਫਿਰ ਅਸੀਂ ਵਾਪਸ ਕੀਤੀ ਤਾਂ ਉੱਥੇ ਸਾਨੂੰ ਸੱਦਿਆ ਗਿਆ, ਇਹਨਾਂ ਨੂੰ ਵੀ ਸੱਦਿਆ ਗਿਆ ਅਤੇ ਉਹਨਾਂ ਨੇ ਮੈਨੂੰ ਇਹ ਗੱਲ ਕਹੀ ਵੀ ਤੈਨੂੰ ਇੱਕ ਮੌਕਾ ਇਹਨਾਂ ਨੂੰ ਦੇਣਾ ਪੈਣਾ ਆ, ਇਹ ਇੱਕ ਮੌਕਾ ਇਹਨਾਂ ਨੂੰ ਦੇ ਦੇ, ਫਿਰ ਅਸੀਂ ਇਹਨਾਂ ਨੂੰ ਜੇ ਕੋਈ ਵੀ ਮੈਂ ਇਹ ਬੋਲਿਆ ਵੀ ਮੈਂ ਨਹੀਂ ਦੇਣਾ ਚਾਹੁੰਦੀ, ਮੈਨੂੰ ਪਤਾ ਇਹ ਨਹੀਂ ਹਟਣਗੇ। ਤਾਂ ਉਹਨਾਂ ਨੇ ਮੈਨੂੰ ਕਿਹਾ ਵੀ ਇੱਕ ਵਾਰ ਤੁਹਾਨੂੰ ਦੇਣਾ ਹੀ ਪੈਣਾ। ਅੱਗੇ ਥਾਣਾ ਥੋੜ੍ਹੇ ਟਾਈਮ ਲਈ ਹੁੰਦਾ ਸੀ, ਹੁਣ 24 ਘੰਟੇ ਚਾਲੂ ਆ, ਜਦ ਵੀ ਤੁਹਾਨੂੰ ਸਾਡੀ ਜ਼ਰੂਰਤ ਹੋਈ 112 ਨੰਬਰ 'ਤੇ ਤੁਸੀਂ ਸਾਨੂੰ ਫੋਨ ਕਰ ਸਕਦੇ ਹੋ।
ਤੇ ਕੌਣ ਨੇ ਸਰਪੰਚ ਸਾਹਿਬ ਪਿੰਡ ਦੇ?
ਮੈਨੂੰ ਉਹਨਾਂ ਦਾ ਨਾਂ ਨਹੀਂ ਪਤਾ, ਬਸ ਸ਼ੋਰਟ ਨਾਂ ਉਹਨਾਂ ਦਾ ਪੰਮਾ ਹੀ ਉਹਨਾਂ ਨੂੰ ਕਹਿੰਦੇ ਆ, ਬਸ ਮੈਨੂੰ ਇੰਨੇ ਪਤਾ।
ਪੰਮਾ ਹੀ ਕਹਿੰਦੇ।
ਪੰਮਾ ਹੀ ਕਹਿੰਦੇ ਆ, ਪਰਮਜੀਤ ਸ਼ਾਇਦ ਹੋਊਗਾ ਵੈਸੇ ਉਹਨਾਂ ਨਾਲ ਘਰ ਵਾਲੀ ਉਹਨਾਂ ਦੀ ਸਰਪੰਚਣੀ ਆ।
ਤੁਸੀਂ ਜਦੋਂ ਉਹਨਾਂ ਕੋਲ ਪਹੁੰਚੇ ਤਾਂ ਤੁਹਾਡਾ ਸਾਥ ਨਹੀਂ ਦਿੱਤਾ ਗਿਆ ਉਹਨਾਂ ਵੱਲੋਂ, ਤੁਹਾਡੇ ਨਾਲ ਪੁਲਿਸ ਸਟੇਸ਼ਨ ਤੱਕ ਪਹੁੰਚ ਨਹੀਂ ਕੀਤੀ ਗਈ, ਤੁਹਾਡੇ ਹੱਕ ਦੇ ਵਿੱਚ ਕੋਈ ਗੱਲ ਨਹੀਂ ਰੱਖੀ ਗਈ?
ਉਹਨਾਂ ਨੇ ਮੈਨੂੰ ਕਿਹਾ ਵੀ ਤੂੰ ਹੁਣ ਅਸੀਂ ਸਮਝਾ ਕੇ ਦੇਖ ਲਿਆ, ਹੁਣ ਪੁਲਿਸ ਕੋਲ ਤੁਹਾਡਾ ਮਾਮਲਾ ਚੱਲ ਗਿਆ, ਇਹਦੇ ਵਿੱਚ ਹੁਣ ਸਾਡੀ ਕੋਈ ਜ਼ਰੂਰਤ ਨਹੀਂ ਆ, ਹੁਣ ਤੁਸੀਂ ਕਾਨੂੰਨੀ ਕਾਰਵਾਈ ਕਰ ਸਕਦੇ ਹੋ।
ਤੇ ਇੱਥੇ ਨਸ਼ੇ ਦਾ ਵਪਾਰ ਕਦੋਂ ਦਾ ਹੋ ਰਿਹਾ ਜੀ?
ਹਾਂਜੀ, ਇਹ ਬਹੁਤ ਟਾਈਮ ਦਾ ਹੋ ਰਿਹਾ, ਪਰ ਸ਼ੋਅ ਇਹ ਹੁਣ ਹੋਇਆ, ਫਿਰ ਇਹ ਚਲੇ ਜਾਂਦਾ ਸੀ, ਆ ਜਾਂਦਾ ਸੀ। ਇਹ ਫਿਰ ਹੁਣ ਤਾਂ ਅਸੀਂ ਕੈਮਰੇ ਲਗਵਾਏ ਤਾਂ ਸਾਨੂੰ ਪਤਾ ਲੱਗਾ ਜ਼ਿਆਦਾਤਰ ਪਈ ਇਹ ਨਸ਼ਾ ਕਰ ਰਿਹਾ। ਜਿਸ ਦਿਨ ਪਹਿਲਾਂ ਪੁਲਿਸ ਆਈ ਸੀ, ਉਸ ਦਿਨ ਇਹਨਾਂ ਦੇ ਅੰਦਰੋਂ ਇੱਕ ਬੰਦਾ ਵੀ ਬਰਾਮਦ ਹੋਇਆ, ਉਸਨੇ ਪੁਲਿਸ ਦੇ ਸਾਹਮਣੇ ਇਹੀ ਬਿਆਨ ਦਿੱਤੇ ਸੀ ਵੀ ਮੈਂ ਇਹ ਨਸ਼ਾ ਵੇਚਦਾ ਔਰ ਮੈਂ ਖਰੀਦਣ ਆਇਆ। ਹਾਂਜੀ, ਇਹ ਦੱਸਿਆ ਸੀ ਉਹਨਾਂ ਨੇ।
ਹਾਂਜੀ ਸਰ, ਕੀ ਨਾਮ ਹੈ ਤੁਹਾਡਾ ਜੀ?
ਸਰ ਪਰਮਿੰਦਰ ਸਿੰਘ ਆ ਜੀ ਨਾਮ ਮੇਘੋਵਾਲ ਦੁਆਬਾ ਜੀ।
ਜੀ। ਕਿਹੜੇ ਪਿੰਡ ਤੋਂ ਜੀ? ਹਾਂਜੀ, ਕੀ ਕਹਿਣਾ ਚਾਹੋਗੇ, ਇਹ ਨਸ਼ਾ ਦਾ ਜਿਹੜਾ ਵਪਾਰ ਇੱਥੇ ਹੋ ਰਿਹਾ ਤੇ ਕਦੋਂ ਦਾ ਹੋ ਰਿਹਾ, ਇਹਦੇ ਬਾਰੇ ਕੀ ਚਾਨਣਾ ਪਾਓ?
ਸਰ ਐਕਚੁਅਲੀ ਅਸੀਂ ਆਏ ਹਾਂ ਬਾਹਰੋਂ, ਠੀਕ ਆ, ਸਾਡੇ ਘਰ ਦੇ ਸਾਡੀ ਹੈਗੀ ਭੈਣ, ਅਤੇ ਅਸੀਂ ਤਕਰੀਬਨ ਜਿੱਦਾਂ ਸਾਲ ਡੇਢ ਸਾਲ ਬਾਅਦ 2 ਸਾਲ ਬਾਅਦ ਇੱਦਾਂ ਆਈਦਾ, ਥੋੜ੍ਹੇ ਟਾਈਮ ਵਾਸਤੇ ਆਈਦਾ। ਸਾਨੂੰ ਬਹੁਤ ਟਾਈਮ ਦੀ ਇਹ ਚੀਜ਼ਾਂ ਦਾ ਪਤਾ ਸੀਗਾ। ਸਾਡੀ ਕੁੜੀ ਦਾ ਪਹਿਲਾਂ ਇਹ ਯਾਨੀ ਕਿ ਪਿਛਲੇ ਬੰਨੇ ਘਰ ਹੁੰਦਾ ਸੀ, ਇਹਨੇ ਦਰਵਾਜ਼ਾ ਇੱਧਰ ਤੋਂ ਕੱਢਿਆ। ਪਹਿਲਾਂ ਕਿਤੇ ਹੋਰ ਕੋਈ ਬੰਦਾ ਰਹਿੰਦਾ ਸੀਗਾ, ਚਲੋ ਉਹ ਯੂਜ਼ ਨਹੀਂ ਕਰ ਰਹੇ ਸੀ। ਇਹ ਨਸ਼ੇ ਦਾ ਵਪਾਰ ਇੱਥੇ ਬਹੁਤ ਟਾਈਮ ਦਾ ਹੀ ਚੱਲ ਰਿਹਾ ਆ, ਜਿਹਨੂੰ ਕਹਿੰਦੇ ਚਿੱਟਾ। ਅਤੇ ਚਿੱਟਾ ਇਹ ਬਹੁਤ ਕਾਫੀ ਟਾਈਮ ਦਾ ਸੇਲ ਕਰ ਰਹੇ। ਚਲੋ ਲੋਕ ਇੰਟਰਫੇਅਰ ਨਹੀਂ ਕਰ ਰਹੇ ਇਹ ਚੀਜ਼ਾਂ ਦੇ ਵਿੱਚ, ਪਰ ਚਲੋ ਸਾਡੇ ਬੱਚੇ ਆ, ਅਸੀਂ ਬਾਹਰ ਅੰਦਰ ਜਾਣਾ ਆ, ਅਤੇ ਯਾਨੀ ਕਿ ਬਹੁਤ ਇਹ ਧਮਕੀਆਂ ਲੋਕਾਂ ਨੂੰ ਫਿਰ ਦੇਣ ਲੱਗ ਪੈਂਦੇ ਸੀਗੇ। ਬਹੁਤ ਕਾਂਡ ਇੰਨੀ ਕਿਤੇ ਚੋਰੀਆਂ ਚਕਾਰੀਆਂ, ਬਹੁਤ ਕਾਫੀ ਟਾਈਮ ਤੋਂ ਇਹ ਬੰਦੇ ਇਹ ਕੁਛ ਕਰ ਰਹੇ ਆ।
ਜਿਹੜਾ ਬੰਦਾ ਇਸ ਮਾਮਲੇ 'ਤੇ ਬੋਲਦਾ ਜਾਂ ਕੰਪਲੇਂਟ ਕਰਦਾ, ਇਹਨੂੰ ਡਰਾ ਕੇ ਧਮਕਾ ਕੇ ਇਹ ਉਹ ਤੋਂ ਕੇਸ ਵਾਪਸ ਕਰਾ ਲੈਂਦੇ ਆ। ਇਹਨਾਂ ਦਾ ਕੀ ਕਿ ਇਹ ਪ੍ਰੋਫੈਸ਼ਨਲ ਇਹ ਕੰਮ ਆ ਇਸ ਵੇਲੇ। ਅਤੇ ਵਾਪਸ ਇਨੀ ਸਾਨੂੰ ਜਿਹੜੀ ਇਹ ਆਪਾਂ ਪਹਿਲਾਂ ਵੀ ਕੇਸ ਫਾਈਲ ਕੀਤਾ, ਚਲੋ ਵਾਪਸ ਜਿੱਦਾਂ ਵੀ ਕਰਕੇ ਆਪਸ ਵਿੱਚ ਸਾਡੀ ਸੁਲ੍ਹਾ ਹੋ ਗਈ, ਸਾਨੂੰ ਇਹਨਾਂ ਨੂੰ ਕਿਹਾ ਵੀ ਮੌਕਾ ਦਿੱਤਾ ਜਾਵੇ, ਅਸੀਂ ਮੌਕਾ ਦਿੱਤਾ ਉਹਨਾਂ ਨੂੰ। ਵਾਪਸ ਥੋੜ੍ਹੇ ਦਿਨਾਂ ਤੋਂ ਬਾਅਦ ਇਹ ਫਿਰ ਸੇਮ ਕੰਮ ਸ਼ੁਰੂ ਕਰ ਲਿਆ। ਆਪਣੇ ਮਾਨਯੋਗ SHO ਸਾਹਿਬ ਮਾਹਲਪੁਰ ਤੋਂ ਉਹ ਆਏ ਸੀਗੇ ਇੱਥੇ, ਤਹਿਕੀਕਾਤ ਕਰਕੇ ਗਏ। ਉਸ ਟਾਈਮ ਚਲੋ ਉਹਨੇ ਸਾਨੂੰ ਕਿਹਾ ਵੀ ਤੁਸੀਂ CCTV ਕੈਮਰੇ ਆਪਣੀ ਗਲੀ 'ਤੇ ਲਗਾ ਸਕਦੇ, ਕਿਸੇ ਦੇ ਘਰ 'ਤੇ ਨਾ ਹੋਵੇ, ਆਪਾਂ ਉਹ ਲਗਵਾਇਆ। ਇਹਨਾਂ ਨੂੰ ਉਸੇ ਚੀਜ਼ ਤੋਂ ਡਰ ਪੈ ਗਿਆ ਵੀ ਹੁਣ ਸਾਡੀ ਵੀਡੀਓ ਵਾਇਰਲ ਹੋਣੀ ਆ, ਫਿਰ ਰਿਕਾਰਡਿੰਗ ਕਰੂਗੇ, ਇਹ ਸਾਰਾ ਕੁਝ ਕਰੂਗੇ। ਅਤੇ ਵਾਪਸ ਹੀ ਨਹੀਂ ਉਹ CCTV camera ਸਾਡਾ ਭੰਨਤਾ, ਬਾਹਰੋਂ ਬੰਦੇ ਸੱਦ ਕੇ। ਅਤੇ ਇਹ ਮੁੰਡਾ ਇੱਕ ਤਾਂ ਮਨਿੰਦਰ ਸੀਗਾ ਜੀ ਨਾਲ, ਉਰਫ ਮਨੀ ਉਹਨੂੰ ਕਹਿੰਦੇ ਆ, ਅਤੇ ਇਹਨੂੰ ਆਪਣੇ ਇਹਨੂੰ ਨਾਂ ਸੁਨਿਆਰਾ, ਇਹਨੂੰ ਉਰਫ ਸੋਨੂੰ ਕਹਿੰਦੇ ਆ।
ਕਿਹਨੇ ਭੰਨਿਆ CCTV camera? ਤੇ ਉਹ ਜਿਹੜਾ ਮਨਿੰਦਰ ਹੈ, ਜਿਹਨੇ CCTV camera ਭੰਨਿਆ ਤੁਹਾਡਾ, ਉਹ ਵੀ ਇਹਦੇ ਸੰਪਰਕ ਦੇ ਵਿੱਚ ਹੈ, ਨਸ਼ਾ ਲੈਂਦਾ ਇੱਥੋਂ?
ਹਾਂਜੀ ਜੀ, ਉਹਦਾ ਸਾਨੂੰ ਪ੍ਰੋਪਰ ਤਰੀਕੇ ਦਾ ਪਤਾ ਨਹੀਂ। ਉਹ ਐਕਚੁਅਲ ਦੇ ਵਿੱਚ ਉਹ ਮੁੰਡਾ ਬਾਹਰੋਂ ਆਇਆ ਅਤੇ ਇਹਨੇ ਉਹਨੂੰ ਖਿਲਾ ਪਿਲਾ ਕੇ ਪਤਾ ਨਹੀਂ ਉਹਦੇ ਦਿਮਾਗ 'ਚ ਕੀ ਕੀਤਾ ਕੀ ਨਹੀਂ ਕੀਤਾ, ਸਾਨੂੰ ਉਹ ਜਾਣੇ ਅਤੇ ਇਹ ਜਾਣੇ। ਅਤੇ ਫਸਟ ਟਾਈਮ ਹੀ ਅਸੀਂ ਇਹਦੇ ਨਾਲ ਉਹਨੂੰ ਦੇਖਿਆ ਆ ਅਤੇ ਸਾਨੂੰ ਉਹਦੇ ਪ੍ਰੋਪਰ ਨਹੀਂ ਪਤਾ, ਪਰ ਹੋਰ ਵੀ ਇਹਦੇ ਨਾਲ ਦੇ ਸਾਡੇ ਪਿੰਡ ਦੇ 4-5 ਬੰਦੇ ਸੀਗੇ, ਉਹ ਵੀ ਇਹਦੇ ਨਾਲ ਆ। ਜੇ ਟੋਟਲ 6 ਬੰਦੇ ਉੱਦਣ ਆਏ ਸੀ ਕਿ ਉਹਨੇ ਹਮਲਾ ਕੀਤਾ, ਘਰ ਵੜਨੇ ਦੀ ਕੋਸ਼ਿਸ਼ ਕੀਤੀ, CCTV camera ਭੰਨਣ ਦੀ ਕੋਸ਼ਿਸ਼ ਕੀਤੀ ਅਤੇ ਅਨੇਕਾਂ ਪ੍ਰਕਾਰ ਦੇ ਹੋਰ ਵੀ ਉਹ ਬਹੁਤ ਗਲਤ ਕੰਮ ਕਰਦੇ ਆ।
ਸੋ ਸਾਡੇ ਨਾਲ ਇਸ ਵੇਲੇ ਪਿੰਡ ਵਾਸੀ ਮੌਜੂਦ ਨੇ ਤੇ ਅਸੀਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਜਿਹੜਾ ਇੱਥੇ ਪਿੰਡ ਦੇ ਵਿੱਚ ਨਸ਼ਾ ਸਪਲਾਈ ਹੋ ਰਿਹਾ, ਨਸ਼ੇ ਦਾ ਵਪਾਰ ਹੋ ਰਿਹਾ ਤੇ ਨੌਜਵਾਨੀ ਨਸ਼ਿਆਂ 'ਚ ਜਾ ਰਹੀ ਹੈ। ਹਾਂਜੀ, ਮਾਤਾ ਜੀ, ਕੀ ਨਾਮ ਹੈ ਤੁਹਾਡਾ ਜੀ?
ਬਲਜੀਤ ਕੌਰ ਜੀ।
ਹਾਂਜੀ, ਕਿਹੜੇ ਪਿੰਡ ਤੋਂ ਤੁਸੀਂ?
ਮੇਘੋਵਾਲ ਤੋਂ ਜੀ।
ਮੇਘੋਵਾਲ ਗੰਜਿਆਂ ਤੋਂ ਹੋ ਤੁਸੀਂ। ਤਾਂ ਪਿੰਡ ਦੇ ਵਿੱਚ ਜਿਹੜਾ ਨਸ਼ੇ ਦਾ ਵਪਾਰ ਹੋ ਰਿਹਾ, ਕਿਵੇਂ ਦੇਖਦੇ ਹੋ ਉਹਨੂੰ, ਕੀ ਕਹਿਣਾ ਚਾਹੋਗੇ ਜੀ?
ਬਹੁਤ ਹੋ ਰਿਹਾ ਜੀ, ਹਰ ਬੱਚਾ ਬਰਬਾਦ ਹੋ ਰਿਹਾ ਅੱਜ ਦੇ ਸਮੇਂ ਦੇ ਵਿੱਚ। ਨਸ਼ੇ ਨੂੰ ਬੰਦ ਕੀਤਾ ਜਾਵੇ, ਘਰ ਘਰ ਬੱਚਿਆਂ ਦੀ ਆਪਣੀ ਜ਼ਿੰਦਗੀ ਵਧੀਆ ਹੋਵੇ। ਹਾਂਜੀ।
ਇਹ ਕਦੋਂ ਤੋਂ ਨਸ਼ਾ ਚੱਲ ਰਿਹਾ ਇੱਥੇ ਪਿੰਡ 'ਚ?
ਇਹ ਤਾਂ ਬਹੁਤ ਟਾਈਮ ਤੋਂ ਜੀ ਚੱਲ ਰਿਹਾ।
ਤੇ ਇਸ ਬਾਰੇ ਕੋਈ ਪੁਲਿਸ ਨੂੰ ਇਤਲਾਹ ਨਹੀਂ ਕੀਤੀ ਕਦੀ?
ਇਸ ਬਾਰੇ ਮੈਨੂੰ ਪਤਾ ਨਹੀਂ ਕਿ ਪੁਲਿਸ ਨੂੰ ਇਤਲਾਹ ਕੀਤੀ ਗਈ ਕਿ ਨਹੀਂ। ਹਾਂਜੀ।
ਤੇ ਕੀ ਮੰਗ ਕਰਦੇ ਹੋ ਹੁਣ ਤੁਸੀਂ?
ਮੈਂ ਮੰਗ ਕਰਦੀ ਹਾਂ ਕਿ ਹਰ ਨਸ਼ੇ ਨੂੰ ਬੰਦ ਕੀਤਾ ਜਾਵੇ, ਹਰ ਇੱਕ ਦੇ ਬੱਚੇ ਦੀ ਜ਼ਿੰਦਗੀ ਵਧੀਆ ਬਣ ਜਾਵੇ। ਹਾਂਜੀ।
ਹਾਂਜੀ, ਕੀ ਨਾਮ ਹੈ ਜੀ?
ਜੁਝਾਰ ਸਿੰਘ ਜੀ।
ਹਾਂਜੀ, ਕਿਹੜੇ ਪਿੰਡ ਤੋਂ ਤੁਸੀਂ?
ਮੇਘੋਵਾਲ ਦੁਆਬਾ।
ਤੇ ਮੇਘੋਵਾਲ ਦੁਆਬਾ ਤੋਂ। ਤੇ ਕਿਵੇਂ ਕਹਿਣਾ ਚਾਹੋਗੇ ਜਿਹੜਾ ਨਸ਼ੇ ਦਾ ਇੱਥੇ ਚੱਲ ਰਿਹਾ ਸਿਸਟਮ ਸਾਰਾ ਤੁਹਾਡੇ ਧਿਆਨ ਦੇ ਵਿੱਚ ਹੈਗਾ ਜੀ?
ਹਾਂ, ਚੱਲਦਾ ਜੀ, ਨਸ਼ਾ ਚੱਲਦਾ ਆ। ਹਾਂਜੀ।
ਫਿਰ ਕੀ ਸੋਚ ਰੱਖਦੇ ਹੋ ਤੁਸੀਂ?
ਤਾਂ ਸੋਚ ਇਹੀ ਰੱਖਦੇ ਆ ਜੀ, ਨਸ਼ਾ ਬੰਦ ਹੋਣਾ ਚਾਹੀਦਾ ਤਾਂ ਕਿ ਗਾਹਾਂ ਜਿਹੜੇ ਨਿਆਣੇ ਆ ਨਸ਼ਿਆਂ 'ਤੇ ਨਾ ਲੱਗਣ। ਹਾਂਜੀ।
ਕੋਈ ਪੁਲਿਸ ਪ੍ਰਸ਼ਾਸਨ ਤੱਕ ਵੀ ਪਹੁੰਚ ਕੀਤੀ ਕਦੀ?
ਪਤਾ ਨਹੀਂ ਜੀ, ਹੁਣ ਪੰਚਾਇਤ ਵਾਲਿਆਂ ਨੂੰ ਪਤਾ ਹੋਣਾ ਵੀ ਕੀਤਾ ਜਾਂ ਨਹੀਂ ਕੀਤਾ, ਸਾਨੂੰ ਤਾਂ ਇਹ ਪਤਾ ਵੀ ਵਿਕਦਾ ਆ। ਹਾਂਜੀ।
ਹਾਂਜੀ, ਕੀ ਨਾਮ ਹੈ ਜੀ?
ਪਰਸ਼ੋਤਮ ਲਾਲ ਸਾਹਿਬ।
ਹਾਂਜੀ, ਕਿਹੜੇ ਪਿੰਡ ਤੋਂ ਜੀ?
ਮੇਘੋਵਾਲ ਦੁਆਬਾ।
ਮੇਘੋਵਾਲ ਦੁਆਬਾ ਤੋਂ। ਤੇ ਤੁਸੀਂ ਕਿਵੇਂ ਦੇਖਦੇ ਹੋ ਜਿਹੜਾ ਪਿੰਡ ਦੇ ਵਿੱਚ ਸੁਣਨ ਚ ਆ ਰਿਹਾ ਕਿ ਨਸ਼ਾ ਬਹੁਤ ਵਿਕ ਰਿਹਾ ਚਿੱਟੇ ਦਾ, ਕਿਵੇਂ ਹੈਗਾ?
ਦੇਖੋ, ਵਿਕਦਾ ਜਾਂ ਨਹੀਂ ਵਿਕਦਾ ਸਾਡੀ ਸਰਕਾਰ ਨੂੰ ਪਤਾ। ਜਦ ਇਹ ਕਾਰਨਾਮੇ ਹੁੰਦੇ ਕਿਸੇ ਕਾਰਨ ਹੀ ਹੁੰਦੇ। ਇਹਦੇ ਵੱਲ ਹੁਣ ਜੇ ਤੁਹਾਨੂੰ ਅਸੀਂ ਸਟੋਰੀ ਸੁਣਾਈਏ, ਤੁਹਾਡੇ ਇੱਥੇ 2 ਘੰਟੇ ਲੱਗ ਜਾਣੇ।
ਸਾਰੀ ਚੀਜ਼ ਹੈ, ਜਿਹੜੇ ਸਾਡੇ ਕਰਮਚਾਰੀ ਆ ਪਗੜੀ ਵਾਲੇ, ਉਹਨਾਂ ਨੂੰ ਹਰੇਕ ਚੀਜ਼ ਦਾ ਪਤਾ ਹੁੰਦਾ।
ਹਾਂਜੀ।
ਉਹ ਕਾਰਵਾਈ ਕਰਨ ਜਾਂ ਨਾ ਕਰਨ, ਉਹਨਾਂ ਦੀ ਆਪਣੀ ਮਰਜ਼ੀ ਹੈ। ਉਹ ਕਿਉਂ ਨਹੀਂ ਕਰਦੇ, ਕਿਹਦਾ ਦਬਾਅ ਆ, ਕਿਉਂ ਕਾਹਦੇ ਲਈ ਨਹੀਂ ਕਰਦੇ, ਉਹਨਾਂ ਨੂੰ ਪਤਾ।
ਪਿੰਡ ਵਾਸੀ ਜਾਂ ਪੰਚਾਇਤ ਵੱਲੋਂ ਕਦੀ ਪਹੁੰਚ ਕੀਤੀ ਗਈ ਥਾਣਿਆਂ ਤੱਕ ਜਾਂ ਸਰਕਾਰ ਤੱਕ?
ਨਹੀਂ, ਪਿੰਡ ਉਹ ਪੰਚਾਇਤ, ਜਿਹੜੀ ਪੰਚਾਇਤ ਆ, ਉਹ ਕਿਸੇ ਦੇ ਬੁਰਾ ਨਹੀਂ ਪੈਣਾ ਚਾਹੁੰਦੀ ਵੀ ਮੈਂ ਕਾਹਨੂੰ ਕਿਸੇ ਦੇ ਆਗੂ ਹੋਵਾਂ। ਪਤਾ ਸਾਰਿਆਂ ਨੂੰ ਹੁੰਦਾ, ਪੱਕਾ ਕੱਲ੍ਹ ਨੂੰ ਕੋਈ ਲੈਂਦਾ ਨਹੀਂ।
ਯਾਨੀ ਕਿ ਪੰਚਾਇਤ ਵੀ ਕਿਤੇ ਨਾ ਕਿਤੇ ਡਰ ਹੈਗਾ ਪੰਚਾਇਤ ਨੂੰ?
ਨਹੀਂ, ਪੰਚਾਇਤ ਦਾ ਡਰ ਹੋਵੇ ਤਾਂ ਆਦਮੀ ਕਰੇ ਕਿਉਂ?
ਨਹੀਂ, ਪੰਚਾਇਤ ਨੂੰ ਵੀ ਇਹਨਾਂ ਨਸ਼ਾ ਤਸਕਰਾਂ ਦਾ ਡਰ ਹੈ।
ਜਿਸ ਮੈਂ ਤੁਹਾਨੂੰ ਸਿੱਧੀ ਗੱਲ ਦੱਸਦਾ ਜੀ, ਜਿਸ ਬੱਚੇ ਦੇ ਪੇਰੈਂਟਸ ਸਮਝਦੇ ਆ ਆਪਣੀ ਜ਼ਿੰਮੇਵਾਰੀ, ਉਹ ਬੱਚਾ ਕਦੀ ਖਰਾਬ ਨਹੀਂ ਹੁੰਦਾ। ਇਹ ਤੋਂ ਭਾਵ ਸਮਝ ਗਏ। ਜੇ ਪੰਚਾਇਤ ਸਮਝੇ ਜਾਂ ਕਰੇ ਤਾਂ ਸਭ ਕਾਰਵਾਈ ਹੋ ਸਕਦੀ ਹੈ। ਬਾਕੀ ਆ ਜਿਹੜੇ ਸਾਡੇ ਮੁਲਾਜ਼ਮ ਆ, ਇਹਨਾਂ ਨੂੰ ਪਤਾ ਹੋਣਾ ਚਾਹੀਦਾ ਕਿ ਅਸੀਂ ਕਿਆ ਕਰਨਾ। ਬਾਕੀ ਜਿਹੜੀ ਸਰਕਾਰ ਆ, ਉਹ ਤੁਹਾਨੂੰ ਪਤਾ, ਤੁਸੀਂ ਮੀਡੀਆ ਵਾਲੇ, ਤੁਸੀਂ ਘਰ ਘਰ ਤੁਹਾਨੂੰ ਆਲ ਵਰਲਡ ਦੀਆਂ ਖਬਰਾਂ ਪਤਾ ਹੁੰਦਾ।
ਸੋ ਇਹ ਬਜ਼ੁਰਗ ਵੱਲੋਂ ਕਿਹਾ ਗਿਆ ਕਿ ਜੇ ਪੰਚਾਇਤ ਚਾਹਵੇ ਤਾਂ ਵੱਡੀ ਕਾਰਵਾਈ ਹੋ ਸਕਦੀ ਹੈ ਤੇ ਬਾਕੀ ਤੁਸੀਂ ਆਪ ਹੀ ਸਮਝ ਸਕਦੇ ਹੋ ਕਿ ਕੀ ਕਹਿਣਾ ਚਾਹੁੰਦੇ ਨੇ ਭਾਈ ਸਾਹਿਬ। ਸੋ ਸਰਪੰਚ ਸਾਹਿਬ ਨੂੰ ਵੀ ਇਸ ਮਾਮਲੇ ਤੇ ਅਸੀਂ ਗੱਲਬਾਤ ਕਰਾਂਗੇ, ਫੋਨ ਕਰਾਂਗੇ ਤੇ ਜੋ ਵੀ ਉਹਨਾਂ ਨਾਲ ਗੱਲਬਾਤ ਹੁੰਦੀ ਹੈ ਅਸੀਂ ਆਪਣੇ ਮੀਡੀਆ ਰਾਹੀਂ, ਆਪਣੇ ਚੈਨਲ ਦੇ ਰਾਹੀਂ ਤੁਹਾਡੇ ਤੱਕ ਅਸੀਂ ਪਹੁੰਚਾਵਾਂਗੇ। ਤੇ ਸਰਕਾਰ ਨੂੰ ਇਹਨਾਂ ਨਸ਼ੇੜੀਆਂ ਨੂੰ, ਇਹਨਾਂ ਨਸ਼ਾ ਤਸਕਰਾਂ ਨੂੰ ਨੱਥ ਪਾ ਕੇ ਅੰਦਰ ਕਰਨਾ ਚਾਹੀਦਾ, ਕੋਈ ਜੋ ਵੀ ਇਹਨਾਂ ਦੇ ਖਿਲਾਫ ਕਾਰਵਾਈ ਹੈ ਉਹ ਕਰਨੀ ਚਾਹੀਦੀ ਹੈ, ਤਾਂ ਜੋ ਇਹ ਪਿੰਡ ਵਾਸੀ ਨੇ, ਜੋ ਪੰਜਾਬ ਵਾਸੀ ਨੇ, ਇੱਥੇ ਪੰਜਾਬ ਦਾ ਜੋ ਛੇਵਾਂ ਦਰਿਆ ਨਸ਼ਿਆਂ ਦਾ, ਉਸ ਨੂੰ ਰੋਕਿਆ ਜਾ ਸਕੇ। GBC UPDATE ਲਈ ਕੈਮਰਾਮੈਨ ਜਤਿੰਦਰ ਪ੍ਰਿੰਸ ਨਾਲ ਮੈਂ ਨਵਨੀਤ ਸਿੰਘ ਚੀਮਾ, ਧੰਨਵਾਦ।
ਹੈਲੋ।
ਹੈਲੋ।
ਹੈਲੋ, ਹਾਂਜੀ।
ਹਾਂਜੀ, ਸਤਿ ਸ਼੍ਰੀ ਅਕਾਲ। ਆਪਣੇ ਸਰਪੰਚ ਸਾਹਿਬ ਬੋਲ ਰਹੇ ਮੇਘੋਵਾਲ ਦੁਆਬਾ ਪਿੰਡ ਤੋਂ ਜੀ?
ਹਾਂਜੀ ਹਾਂਜੀ।
ਹਾਂਜੀ, ਹੋਰ ਸੁਣਾਓ ਕੀ ਹਾਲ ਚਾਲ ਜੀ?
ਹਾਂਜੀ, ਵਧੀਆ, ਕਿਰਪਾ ਜੀ।
ਸਰ, ਮੀਡੀਆ ਤੋਂ ਬੋਲ ਰਿਹਾ ਮੈਂ, ਨਿਊਜ਼ ਚੈਨਲ ਤੋਂ ਨਵਨੀਤ ਸਿੰਘ ਚੀਮਾ ਜੀ।
ਹਾਂਜੀ ਹਾਂਜੀ, ਦੱਸੋ।
ਹਾਂਜੀ ਸਰ, ਪਿੰਡ ਦੇ ਵਿੱਚੋਂ ਨਾ ਕੋਈ ਚੱਲ ਰਹੀ ਸੀ ਕੋਈ ਘਟਨਾ ਜੀ ਵਾਪਰੀ ਜਾਂ ਕੋਈ ਕੈਮਰੇ ਕੁਮਰੇ ਤੋੜੇ ਜਾਂ ਕੋਈ ਕਹਿ ਰਹੇ ਨਸ਼ੇੜੀ ਵਿਅਕਤੀ ਆ ਉਹ, ਹਨਾ?
ਹਾਂਜੀ ਹਾਂਜੀ, ਅੱਛਾ।
ਤੇ ਕੀ ਹੈਗਾ ਮਾਮਲਾ ਜੀ ਇਹਦਾ? ਕਹਿੰਦੇ ਪੰਚਾਇਤ ਵੀ ਨਹੀਂ ਸਾਥ ਦਿੰਦੀ ਪਈ ਸਾਡਾ, ਤੇ ਜਦ ਕਿ ਪਤਾ ਹੀ ਆ ਸਾਰਾ ਕੁਝ ਉਹਨਾਂ ਨੂੰ।
ਦੇਖੋ ਜੀ, ਇੱਕ ਤਾਂ ਹੁਣ ਪੰਚਾਇਤਾਂ ਸਾਡੀਆਂ ਤਕਰੀਬਨ ਭੰਗੇ ਹੀ ਆ, ਅਸੀਂ ਬਾਹਰ ਰਹੀਦਾ ਤੇ ਇਹਨਾਂ ਨੇ ਪੁਲਿਸ ਰਿਪੋਰਟ ਕੀਤੀ ਹੋਈ ਆ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਪ੍ਰਸ਼ਾਸਨ ਦਾ ਕੰਮ ਆ, ਦੇਖੋ ਉਹ ਵੀ ਗਲਤ ਆਨਸਰ ਹੋਣ ਚਾਹੇ ਨਸ਼ੇੜੀ ਹੋਣ, ਪੁਲਿਸ ਪਕੜਦੀ, ਤੁਹਾਨੂੰ ਪਤਾ ਹੀ ਹੈ ਪ੍ਰਸ਼ਾਸਨ ਹੀ ਕੰਮ ਕਰਦਾ ਇਹ ਬਾਰੇ।
ਹਾਂਜੀ ਹਾਂਜੀ।
ਤੇ ਪੰਚਾਇਤਾਂ ਕੋਲ ਤਾਂ ਇੰਨੀ ਅਖਤਿਆਰ ਨਹੀਂ ਹੁੰਦਾ ਸਾਡੇ ਕੋਲ ਵੀ ਕਿਸੇ ਨੂੰ ਫੜ ਕੇ ਅਸੀਂ ਅੰਦਰ ਕਰ ਦਈਏ ਜਾਂ ਕੁਝ ਵੀ ਕਰੀਏ।
ਹੂੰ ਹੂੰ ਹੂੰ।
ਤੁਹਾਨੂੰ ਪਤਾ ਹੀ ਆ, ਤੁਸੀਂ ਜਾਣਦੇ ਸਭ ਕੁਝ।
ਹਾਂਜੀ ਹਾਂਜੀ।
ਤੇ ਅਸੀਂ ਚਲੋ ਉਹਨਾਂ ਨੂੰ ਇੱਕ ਵਾਰੀ ਜਦੋਂ ਮੁੰਡੇ ਨੂੰ ਸਮਝਾਤਾ ਸੀਗਾ ਤਾਂ ਉਹ ਮੁੰਡੇ ਨਹੀਂ ਸਮਝੇ, ਉਹਨਾਂ ਨੂੰ ਆਪਣੀ ਕੋਈ ਹੋਊਗੀ ਦੱਸੇ, ਸਾਨੂੰ ਪਤਾ ਨਹੀਂ ਇਸ ਬਾਰੇ ਕੋਈ ਵੀ।
ਹਾਂਜੀ। ਨਹੀਂ, ਜਿਸ ਤਰ੍ਹਾਂ ਸਰ ਪਿੰਡ ਦੇ ਵਿੱਚ ਨਸ਼ਾ ਵਿਕ ਰਿਹਾ ਹੈ ਨਾ, ਤੇ ਪੰਚਾਇਤ ਦਾ ਫਰਜ਼ ਨਹੀਂ ਬਣਦਾ ਸਰਪੰਚ ਸਾਹਿਬ ਦਾ ਵੀ ਥਾਣੇ 'ਚ ਰਿਪੋਰਟ ਦਰਜ ਕਰਵਾਉਣੀ ਜਾਂ?
ਦੇਖੋ ਅਸੀਂ ਉਹ ਥਾਣੇ ਤੇ ਰਿਪੋਰਟ ਕੀਤੀ ਹੋਈ ਹੈ ਦਰਜ, ਅਸੀਂ ਦਿਖਾ ਕਰ ਉਹਨਾਂ ਨੂੰ ਕਹਿ ਚੁੱਕੇ ਹਾਂ ਪਹਿਲਾਂ ਹੀ ਵੀ ਸਾਡੇ ਏਦਾਂ ਹੈਗੀ ਆ ਤੇ ਉਹਦੇ ਬਦਲੇ ਤੁਸੀਂ ਕਾਰਵਾਈ ਕਰੋ।
ਅੱਛਾ ਜੀ।
ਉਹ ਕਹਿੰਦੇ ਤੁਸੀਂ ਮਤਲਬ ਸਾਨੂੰ ਦੱਸੋ, ਅਸੀਂ ਦੱਸ ਚੁੱਕੇ ਹਾਂ ਵੀ ਆਹ ਬੰਦੇ ਹੈਗੇ ਆ।
ਅੱਛਾ, ਫਿਰ ਵੀ ਕਾਰਵਾਈ ਨਹੀਂ ਹੁੰਦੀ ਪਈ ਹੈ ਨਾ?
ਮਤਲਬ ਇਹ ਕਾਰਵਾਈ ਇਦਾਂ ਦੇਖੋ, ਪੁਲਿਸ ਵੀ ਜਿਹੜੀ ਆ ਪਕੜਨ ਵਾਲੀ ਨਹੀਂ, ਬੰਦੇ ਲੱਭਦੇ।
ਹਾਂਜੀ।
ਤੇ ਹੁਣ ਇਹਦੇ ਵਿੱਚ ਕੋਈ ਪੀਂਦਾ ਆ, ਵੇਚਦਾ ਤਾਂ ਘੱਟ ਆ, ਪੀਂਦੇ ਆ, ਪੀਣ ਵਾਲੇ ਜ਼ਿਆਦਾ, ਵੇਚਦੇ ਹੈ ਨਹੀਂ ਸਾਡੇ ਪਿੰਡ ਇੰਨੇ।
ਠੀਕ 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 ਠੀਕ।
ਸਾਡੇ ਪਿੰਡ ਵੇਚਣ ਵਾਲੇ ਨਹੀਂ ਹੈਗਾ ਜੀ ਕੋਈ ਵੀ, ਪੀਣੇ ਵਾਲਾ ਹੀ ਆ।
ਅੱਛਾ ਜੀ।
ਪੀਣੇ ਵਾਲਾ ਤਾਂ ਲੋਕੀ ਸ਼ਰਾਬ ਪੀ ਜਾਂਦੇ, ਕੋਈ ਕੁਛ ਕਰੀ ਜਾਂਦੇ, ਕਰੀ ਗਿਆ ਹੁਣ ਤੁਹਾਨੂੰ ਪਤਾ ਨਸ਼ੇ ਦਾ ਦੌਰ ਇਸ ਵੇਲੇ ਚੱਲਿਆ ਆ, ਕਿਆ ਕਰੀਏ।
ਠੀਕ ਹੈ। ਤੇ ਜਿਹੜਾ ਸਰ ਪੀੜਤ ਪਰਿਵਾਰ ਹੈ, ਫਿਰ ਜੇ ਤੁਹਾਡੇ ਕੋਲ ਆਉਂਦਾ ਤਾਂ ਤੁਸੀਂ ਤੁਰੋਗੇ ਨਾਲ, ਸਾਥ ਦਿਓਗੇ ਇਹਨਾਂ ਦਾ ਜੀ?
ਦੇਖੋ ਜੀ, ਸਾਥ ਤਾਂ ਉਹਨਾਂ ਦਾ ਹੀ ਦਿੰਨੇ ਆ।
ਹਾਂਜੀ।
ਅਸੀਂ ਤਾਂ ਇਹੀ ਕਿਹਾ ਵੀ ਸਾਡੇ ਜੋ ਬੱਸ 'ਚ ਹੈਗਾ ਅਸੀਂ ਉਹ ਤਾਂ ਕਰ ਸਕਦੇ ਆ।
ਹਾਂਜੀ।
ਜੇ ਹੁਣ ਅਸੀਂ ਕਹੋ ਲਓ ਵੀ ਜਿੱਦਾਂ ਹੁਣ ਪ੍ਰਸ਼ਾਸਨ ਜੋ ਆਪਣੇ ਹਿਸਾਬ ਨਾਲ ਕਰਦਾ, ਇਹਨੂੰ ਕਿਹਾ ਵੀ ਤੁਸੀਂ ਇਹਨਾਂ ਦਾ ਥਾਣੇ ਪਾਸੇ ਚੱਲਦਾ ਰਿਹਾ ਕੰਮ।
ਠੀਕ ਹੈ ਜੀ।
ਹਾਂਜੀ, ਉਹ ਥਾਣੇ ਉੱਥੇ ਗਏ ਹੋਏ ਸੀਗੇ ਮੇਰੇ ਖਿਆਲ ਇਹ।
ਅੱਛਾ।
ਹਾਂਜੀ, ਇਹ ਪਿਛਲੇ ਇਹਨਾਂ ਦਾ ਮੇਰੇ ਖਿਆਲ ਰਾਜੀਨਾਮਾ 5-4 ਦਿਨ ਪਹਿਲਾਂ ਪਹਿਲਾਂ ਵੀ ਹੋਇਆ ਇਹਨਾਂ ਦਾ, ਪਿਛਲੇ ਹਫ਼ਤੇ ਮਤਲਬ।
ਠੀਕ ਹੈ ਜੀ।
ਸਾਨੂੰ ਇਹਨਾਂ ਮਤਲਬ ਪੂਰਾ ਨਹੀਂ ਪਤਾ, ਫਿਰ ਵੀ ਹੋਇਆ ਵਾ ਇਹਨਾਂ ਦਾ ਰਾਜੀਨਾਮਾ।
ਠੀਕ ਠੀਕ। ਤੇ ਇਹਨਾਂ ਦਾ ਕਹਿਣਾ ਕਿ ਪੰਚਾਇਤ ਨੇ, ਸਰਪੰਚ ਸਾਹਿਬ ਨੇ ਸਾਨੂੰ ਕਿਹਾ ਕਿ ਤੁਸੀਂ ਥਾਣੇ ਜਾਓ, ਇਹ ਮਸਲਾ ਉੱਥੇ ਲੈ ਕੇ ਜਾਓ, ਵੀ ਅਸੀਂ ਨਹੀਂ ਸੁਲਝਾ ਸਕਦੇ।
ਨਹੀਂ, ਅਸੀਂ ਤਾਂ ਮੈਂ ਤਾਂ ਦੇਖੋ ਤੁਹਾਨੂੰ ਹੁਣ ਵੀ ਕਹੀ ਜਾਂਦਾ, ਇਹ ਸਾਡੇ ਵੱਸ ਦਾ ਖੇਲ ਹੈ ਨਹੀਂਗਾ।
ਹੂੰ ਹੂੰ ਹੂੰ।
ਤੇ ਇਹ ਪ੍ਰਸ਼ਾਸਨ ਦਾ ਕੰਮ ਆ, ਫਿਰ ਪੁਲਿਸ ਦਾ ਕੰਮ ਆ ਜੀ, ਤੁਹਾਨੂੰ ਪਤਾ ਹੀ ਆ।
ਠੀਕ। ਤੇ ਆਪਣਾ ਕੀ ਨਾਮ ਸਰਪੰਚ ਸਾਹਿਬ ਪੂਰਾ?
ਮੇਰਾ ਵੀ ਦੇਖੋ, ਮੇਰੀ ਮਿਸਿਸ ਆ ਸਰਪੰਚ, ਉਹ ਮਨਜੀਤ ਕੌਰ ਆ ਉਹਦਾ ਨਾਂ।
ਅੱਛਾ ਜੀ। ਅੱਛਾ ਅੱਛਾ ਜੀ।
ਤੇ ਚਲੋ ਮੈਂ ਚਲੋ ਸਹਾਇਤਾ ਕਰ ਦਿੰਦਾ ਉਹਨਾਂ ਦੀ ਥੋੜੀ ਕਿਤੇ ਕਿਤੇ।
ਠੀਕ ਠੀਕ ਠੀਕ
ਹਾਂਜੀ ਹਾਂਜੀ, ਬਾਕੀ ਤਾਂ ਚਲੋ ਆਪਣੇ ਪੈਂਚ ਸਾਹਿਬ ਹੈਗੇ, ਸੋਨੂੰ ਪੈਂਚ ਜੀ ਹੈਗੇ ਆ, ਪਾਲੀ ਪੈਂਚ ਜੀ ਹੈਗੇ, ਸ਼ਪਾਲ ਸਿੰਘ ਪਾਲੀ ਪੈਂਚ ਜੀ ਆ, ਉਹ ਕੰਮ ਕਰ ਦਿੰਦੇ ਸਾਰੇ।
ਠੀਕ। ਠੀਕ ਹੈ ਜੀ।
ਹਾਂਜੀ ਹਾਂਜੀ,
ਠੀਕ ਹੈ sir, okay.
Okay.
Welcome to DAV University Jalandhar, where knowledge meets innovation. Established with a vision to empower minds and transform futures. At DAV University, we believe in excellence through education where tradition meets modernity. Our state of the art campus and world class faculty ensure a nourishing environment for academic growth and personal development. Join us at DAV University Jalandhar and embark on a journey of discovery and success. Dare to dream, achieve greatness. DAV University Jalandhar. Discover your potential.